ਰੈਡੀ। ਅੱਜ ਦੇ ਸਮਾਜ ਨੂੰ ਨਰੋਆ ਸਮਾਜ ਕਹਿਣ ਲੱਗਿਆਂ ਹਿਚਕਚਾਹਟ ਹੁੰਦੀ ਹੈ ਡੰਡੀ। ਸਮਾਜਿਕ ਕਦਰਾਂ-ਕੀਮਤਾਂ ਵਿੱਚ ਇੰਨਾ ਨਿਘਾਰ ਆ ਚੁੱਕਾ ਹੈ ਕਿ ਸੋਚਦਿਆਂ ਵੀ ਸ਼ਰਮਸਾਰ ਹੋ ਜਾਈਦਾ ਹੈ ਡੰਡੀ। ਨਿਰਸੰਦੇਹ ਕੁਝ ਪੱਖਾਂ ਤੋਂ ਸਮਾਜ ਵਿੱਚ ਮਾਣ-ਸਨਮਾਨ ਵਧਿਆ ਹੈ, ਉੱਨਤੀ ਹੋਈ ਹੈ ਡੰਡੀ। ਵਿੱਦਿਆ ਦਾ ਪ੍ਰਚਾਰ ਅਤੇ ਪ੍ਰਸਾਰ ਹੋਇਆ ਹੈ ਡੰਡੀ। ਔਰਤ ਦੀ ਆਰਥਿਕ ਹਾਲਤ ਸੁਧਰੀ ਹੈ ਡੰਡੀ। ਰਸੋਈ ਦੀ ਚਾਰਦੀਵਾਰੀ ਤੋਂ ਉੱਪਰ ਆਕਾਸ਼ੀ ਉਡਾਰੀਆਂ ਲਾਈਆਂ ਹਨ ਡੰਡੀ। ਮਜ਼ਦੂਰ ਤੋਂ ਚੱਲ ਕੇ ਰਾਸ਼ਟਰਪਤੀ ਦੀ ਕੁਰਸੀ ਉੱਤੇ ਬਿਰਾਜਮਾਨ ਹੋਈ ਹੈ ਡੰਡੀ। ਪੁਰਸ਼ ਸ਼੍ਰੇਣੀ ਨੇ ਵਿੱਦਿਆ ਪ੍ਰਾਪਤ ਕਰਕੇ ਅਤੇ ਹੋਰ ਕਾਰੋਬਾਰ ਕਰਕੇ ਉੱਚੇ ਅਹੁਦਿਆਂ ਉੱਤੇ ਪਹੁੰਚ ਪ੍ਰਾਪਤ ਕੀਤੀ ਹੈ ਡੰਡੀ। ਵਿਦੇਸ਼ੀਂ ਜਾ ਕੇ ਨਾਮਣਾ ਖੱਟਿਆ ਹੈ ਡੰਡੀ। ਮਾਇਕ ਜੀਵਨ ਖੁਸ਼ਹਾਲ ਹੋਇਆ ਹੈ, ਪਰ ਇਹ ਸਾਰਾ ਕੁਝ ਸਭ ਦੇ ਹਿੱਸੇ ਨਹੀਂ ਆਇਆ ਡੰਡੀ। ਨਸ਼ੇ ਦੇ ਪ੍ਰਚਲਨ ਨੇ ਮਾਵਾਂ ਦੇ ਪੁੱਤ ਖਾ ਲਏ ਹਨ ਡੰਡੀ। ਜ਼ਮੀਨਾਂ ਜਾਇਦਾਦਾਂ ਵਿਕ ਗਈਆਂ ਹਨ ਡੰਡੀ। ਘਰ ਪਰਿਵਾਰ ਅਤੇ ਬੱਚੇ ਰੁਲ ਰਹੇ ਹਨ ਡੰਡੀ। ਪਰ ਨਸ਼ੇ ਦੀ ਇਹ ਭਿਆਨਕ ਬਿਮਾਰੀ ਖਤਮ ਨਹੀਂ ਹੋ ਰਹੀ ਡੰਡੀ। ਜਬਰ ਜਨਾਹ ਦੀਆਂ ਘਟਨਾਵਾਂ ਪੜ੍ਹ ਸੁਣ ਕੇ ਸਰੀਰ ਕੰਬ ਉੱਠਦਾ ਹੈ ਡੰਡੀ। ਇੱਕ ਸਾਲ ਦੀ ਬੱਚੀ ਤੋਂ ਲੈ ਕੇ ਅੱਸੀ ਨੱਬੇ ਸਾਲ ਦੀ ਬਜ਼ੁਰਗ ਔਰਤ ਨਾਲ ਜੋ ਵਾਪਰ ਰਿਹਾ ਹੈ, ਸਮਾਜ ਦੇ ਮੱਥੇ ਉੱਤੇ ਕਲੰਕ ਹੈ ਡੰਡੀ। ਬੀਬੀਆਂ ਭੈਣਾਂ ਡੇਰਿਆਂ ਤੋਂ ਵਧੇਰੇ ਪ੍ਰਭਾਵਿਤ ਹੋ ਰਹੀਆਂ ਹਨ ਡੰਡੀ। ਪਖੰਡੀ ਸਾਧੂਆਂ ਵੱਲੋਂ ਕੀਤੇ ਜਾਂਦੇ ਕੁਕਰਮਾਂ ਤੋਂ ਕੋਈ ਅਣਜਾਣ ਨਹੀਂ ਡੰਡੀ। ਚੋਰੀ ਚਕਾਰੀ ਅਤੇ ਲੁੱਟਾਂ ਖੋਹਾਂ ਨੇ ਇਨਸਾਨ ਦਾ ਰੈਡੀ ਬਾਹਰ ਨਿਕਲਣਾ ਔਖਾ ਕਰ ਦਿੱਤਾ ਹੈ ਡੰਡੀ। ਇਹਨਾਂ ਮਾੜੇ ਅਨਸਰਾਂ ਨੂੰ ਕੋਈ ਡਰ ਖੌਫ ਨਹੀਂ ਡੰਡੀ। ਸੁਰੱਖਿਆ ਦੇ ਪੁਖਤਾ ਪ੍ਰਬੰਧਾਂ ਦੀ ਅਣਹੋਂਦ ਹੈ ਡੰਡੀ। ਇਕਤਰਫਾ ਪਿਆਰ ਸਿਰੇ ਨਾ ਚੜ੍ਹਨ ਉੱਤੇ ਮੂੰਹਾਂ ਉੱਤੇ ਤੇਜ਼ਾਬ ਸੁੱਟ ਕੇ ਸਾਰੀ ਉਮਰ ਲਈ ਬੱਜਲ ਕਰ ਦੇਣਾ ਬੇਸਮਝੀ ਦਾ ਹਿੱਸਾ ਹੈ ਡੰਡੀ। ਨਸ਼ਾ, ਨੰਗੇਜ ਅਤੇ ਹੱਦੋਂ ਵੱਧ ਮਿਲਦੀ ਆਜ਼ਾਦੀ ਨੁਕਸਾਨਦਾਇਕ ਹੈ ਡੰਡੀ। ਚੰਗੀ ਸੋਚ ਵਾਲੇ ਲੋਕ ਅਜਿਹੇ ਸਮਾਜ ਨੂੰ ਜ਼ਰੂਰ ਸੁਧਾਰਨਾ ਚਾਹੁਣਗੇ ਡੰਡੀ। ਭ੍ਰਿਸ਼ਟ ਹੋ ਰਹੇ ਸਮਾਜ ਨੂੰ ਸੁਧਾਰਨ ਲਈ ਨੈਤਿਕਤਾ ਦਾ ਪੱਲਾ ਫੜਨਾ ਜ਼ਰੂਰੀ ਹੈ ਡੰਡੀ। ਨੈਤਿਕਤਾ ਦੀਆਂ ਨੀਹਾਂ ਬਚਪਨ ਵਿੱਚ ਹੀ ਰੱਖਣੀਆਂ ਪੈਂਦੀਆਂ ਹਨ ਡੰਡੀ। ਜਦੋਂ ਬੱਚਾ ਮਾਂ ਦੇ ਪੇਟ ਵਿੱਚ ਪ੍ਰਵੇਸ਼ ਕਰੇ ਤਾਂ ਮਾਂ ਆਪ ਚੰਗੀਆਂ ਕਦਰਾਂ-ਕੀਮਤਾਂ ਦੀ ਧਾਰਨੀ ਬਣੇ। ਪਰਮਾਤਮਾ ਦੇ ਨਾਂ ਦਾ ਸਿਮਰਨ, ਮਨ ਵਿੱਚ ਸ਼ੁਭ ਵਿਚਾਰ, ਸਾਦਾ ਭੋਜਨ, ਚੰਗੀਆਂ ਪੁਸਤਕਾਂ ਦਾ ਅਧਿਐਨ ਅਤੇ ਹੋਰ ਅਜਿਹਾ ਬਹੁਤ ਕੁਝ ਬੱਚੇ ਅੰਦਰ ਚੰਗੇ ਸੰਸਕਾਰ ਪੈਦਾ ਕਰਦਾ ਹੈ ਡੰਡੀ। ਸੰਸਕਾਰੀ ਬੱਚਾ ਵੱਡਾ ਹੋ ਕੇ ਸਮਾਜ ਦਾ ਨਰੋਆ ਅੰਗ ਬਣਦਾ ਹੈ ਡੰਡੀ। ਮਾਪੇ ਰੋਲ ਮਾਡਲ ਬਣਨ ਡੰਡੀ। ਨਸ਼ੇ ਦਾ ਤਿਆਗ ਕਰਨਾ, ਘਰੇਲੂ ਲੜਾਈ ਝਗੜੇ ਤੋਂ ਦੂਰ ਰਹਿਣ ਡੰਡੀ। ਵੰਡ ਕੇ ਖਾਣ ਅਤੇ ਦਸਾਂ ਨਹੁੰਆਂ ਦੀ ਕਿਰਤ ਕਰਨ ਦੀ ਸਿੱਖਿਆ ਦਿੱਤੀ ਜਾਵੇ ਡੰਡੀ। ਅਜੋਕੇ ਸਮੇਂ ਦੀ ਬਹੁਤ ਦੁੱਖ ਦੀ ਗੱਲ ਹੈ ਕਿ ਬਜ਼ੁਰਗਾਂ ਦਾ ਸਤਿਕਾਰ ਘਟ ਰਿਹਾ ਹੈ ਡੰਡੀ। ਬਜ਼ੁਰਗਾਂ ਦਾ ਸਤਿਕਾਰ ਇੱਕ ਅਜਿਹਾ ਕੀਮਤੀ ਗੁਣ ਹੈ ਜੋ ਪਰਿਵਾਰ ਵਿੱਚ ਖੁਸ਼ੀਆਂ ਅਤੇ ਖੇੜੇ ਭਰਦਾ ਹੈ ਡੰਡੀ। ਬੱਚਿਆਂ ਨੂੰ ਚਾਹੀਦਾ ਹੈ ਕਿ ਜਿੱਥੋਂ ਤੱਕ ਹੋ ਸਕੇ ਮਾਪਿਆਂ ਦਾ ਕਹਿਣਾ ਮੰਨਣ ਡੰਡੀ।